ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ Lallybatala ਵਾਲਾ। ਜਿੰਨੇ ਆਹ ਵੀਡੀਓ ਨਾ ਨਾ ਵੇਖੀ, ਉਹਨੇ ਫਿਰ ਦੁਨੀਆ ਤੇ ਕੁਛ ਵੀ ਨਾ ਵੇਖਿਆ। ਵੀਡੀਓ ਤਾਂ ਕਿਹਾ ਕਿ ਅੱਜ ਜਰਮਨ ਦੀ ਵੀਡੀਓ ਵਾ ਤੇ ਮੈਂ ਜੰਗਲੀ ਏਰੀਏ 'ਚ ਆਇਆ ਵਾਂ, ਹਨਾ, ਤੇ ਉੱਥੇ ਤੁਹਾਨੂੰ ਦਿਖਾਉਂਦੇ ਆ ਕਿ ਕੋਈ ਸੌ ਦੇ ਕਰੀਬ ਗਾਵਾਂ ਚੁਗਣ ਡੀਆਂ, ਸੌ ਸੌ ਲੀਟਰ ਦੁੱਧ ਦੇਣ ਵਾਲੀਆਂ। ਜੰਗਲੀ ਏਰੀਆ, ਜੰਗਲੀ ਪਿੰਡ, ਨਿੱਕੇ ਨਿੱਕੇ ਪਿੰਡ, ਤੇ ਅੱਜ ਤੁਹਾਨੂੰ ਸਾਰਾ ਘੁਮਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਆਹ ਪੂਰਾ ਘੈਂਟ ਕੰਮ। ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਕਰਿਓ। ਸ਼ੇਅਰ ਇਸ ਕਰਕੇ ਵੀ ਕਿਸੇ ਹੋਰ ਪੰਜਾਬੀ ਤੱਕ ਵੀ ਵੀਡੀਓ ਪਹੁੰਚੇ। ਇਹ ਹੇਸਨ ਦਾ, ਇਹ ਹੇਸਨ ਦਾ ਤੇ ਤਰੁੰਗਨ ਦਾ ਬਾਰਡਰ ਹੈ ਜਿੱਧਰ ਮੈਂ ਫਿਰਨ ਡਿਆ ਇਸ ਟਾਈਮ। ਤੇ ਕਿਸਾਨਾਂ ਦੇ ਪਿੰਡ ਆ। ਕਿਸਾਨ ਸਾਨੂੰ ਲੱਗਦਾ ਇਕੱਲੇ ਪੰਜਾਬ ਦੇ ਵਿੱਚ ਆ। ਜੈ ਜਵਾਨ ਜੈ ਕਿਸਾਨ, ਇੱਥੇ ਵੀ ਹੜਤਾਲਾਂ ਹੋਈਆਂ। ਤੇ ਆਹ ਜਿਹੜਾ ਵਿਊ ਆ ਨਾ, ਇਹ ਵਿਊ ਘੈਂਟ ਆ ਬਾਬਿਓ। ਆਹ ਵੇਖੋ ਗਾਵਾਂ ਦੀ ਆਵਾਜ਼ ਆਉਂਦੀ, ਗਊ ਮਾਤਾ ਚੁਗਣ ਡੀਆਂ। ਤੇ ਸਭ ਤੋਂ ਅਮੀਰ ਜਿਹੜਾ ਆ ਉਹ ਆ ਕਿਸਾਨ, ਜੇ ਸਹੀ ਤਰ੍ਹਾਂ ਕਿਸਾਨੀ ਕਰੇ ਨੀਤ ਨਾਲ। ਇੱਥੇ ਵੀ ਇਹਨਾਂ ਗੋਰਿਆਂ ਨੇ ਵੱਡੇ ਵੱਡੇ ਫਾਰਮ ਹਾਊਸ ਬਣਾਏ ਬਾਬਿਓ, ਲੱਖਾਂ ਰੁਪਈਆ ਕਮਾਉਣ ਡੇ ਆ। ਗਾਵਾਂ ਚੈੱਕ ਕਰਿਓ। ਤੁਸੀਂ ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ, ਕਿਹੜੇ ਦੇਸ਼ ਤੇ ਵੀਡੀਓ ਵੇਖਣ ਦੇ, ਜਰੂਰ ਦੱਸਿਓ। ਆਹ ਸੀਨ ਤੁਹਾਨੂੰ ਕਿੱਦਾਂ ਦਾ ਲੱਗਣ ਡਿਆ ਜਰੂਰ ਦੱਸਿਓ। ਮੈਂ ਤੁਹਾਡਾ Lallybatala ਵਾਲਾ। ਇਹੋ ਜਿਹੀਆਂ ਘੈਂਟ ਵੀਡੀਓ, ਇਹ ਨਹੀਂ ਕੋਈ ਕਿਸੇ ਨੂੰ ਗਾਲ ਕੱਢਤੀ, ਕਿਸੇ ਦੀ ਮਾਂ ਭੈਣ ਨੂੰ, ਜਾਂ ਕੋਈ ਚੱਕਵੀਂ ਜਿਹੀ ਵੀਡੀਓ ਬਣਾ ਕੇ ਲੜਾਈ ਝਗੜਾ ਦਿਖਾਤਾ ਜਾਂ ਇੱਟ ਰੋੜਾ ਚੱਲਦੇ ਦੀ। ਆਹ ਵੀਡੀਓ ਹੈਗੀ ਆ ਐ ਪੂਰੀ ਨਜ਼ਾਰੇ ਵਾਲੀ, ਪੂਰੀ ਨਜ਼ਾਰੇ ਵਾਲੀ ਵੀਡੀਓ। ਆਹ ਵੇਖੋ ਆਵਾਜ਼ਾਂ ਆਉਂਦੀਆਂ ਗਾਵਾਂ ਦੀਆਂ। ਆਹ ਵੇਖੋ ਗਾਵਾਂ ਚੁਗਣ ਡੀਆਂ, ਨਜ਼ਾਰੇ ਲੈਣ ਡੀਆਂ। ਰੰਗ ਇਹਨਾਂ ਦੇ ਤਿੰਨ ਚਾਰ ਹੈਗੇ ਆ, ਇੱਕ ਕਾਲਾ ਰੰਗ, ਇੱਕ ਡੱਬਾ, ਇੱਕ ਬਰਾਊਨ। ਤੇ ਆਏ ਹਾਏ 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 ਹਾਏ, ਕੋਈ ਇਹਨਾਂ ਨੂੰ ਲਾਗੇ ਨਹੀਂ ਗਾ, ਖੁੱਲ੍ਹੇਆਮ ਘਾਹ ਚੁਗਣ ਡੀਆਂ ਨੇ। ਆ ਇਹਨਾਂ ਦਾ ਪਾਣੀ ਟੈਂਕਰ ਵਾਲਾ ਵਾ, ਟੈਂਕਰ 'ਚ ਪਾਣੀ ਇਹਨਾਂ ਦੇ। ਆਹ ਦੇਖੋ ਖੁੱਲ੍ਹਾ ਪਾਣੀ ਪੀਂਦੀਆਂ ਤੇ ਖੁੱਲ੍ਹੀਆਂ ਚੁਗਦੀਆਂ। ਆਹ ਦੇਖੋ ਸੌ ਸੌ ਲੀਟਰ ਦੁੱਧ ਦੇਣ ਵਾਲੀਆਂ ਗਾਵਾਂ ਕਿਸਾਨਾਂ ਦੀਆਂ। ਤੇ ਉਹ ਇਹ ਆਵਾਜ਼ਾਂ ਆਉਂਦੀਆਂ ਨਾ ਬਾਬਿਓ, ਬਾਬੇ ਪਾਲੇ ਸਿੰਘ ਦੀਆਂ ਗਊਆਂ ਦੇ ਵੀ ਦਰਸ਼ਨ ਕੀਤੇ ਸੀ, ਉਹ ਬੜੀ ਤਗੜੀ ਸੇਵਾ ਉਹਨਾਂ ਦੀ। ਆਹ ਤੁਹਾਨੂੰ ਜਰਮਨ ਦੀਆਂ ਦਿਖਾ ਰਹੇ ਆ। ਵੇਖੋ ਕਿੱਦਾਂ ਦਾ ਘਾਹ ਚੁਗਣ ਡੀਆਂ। ਇਹ ਹੁਣ ਇਹੋ ਹੀ ਛੇ ਮਹੀਨੇ ਆ ਕਿ ਇਹਨਾਂ ਨੇ ਇੱਥੇ ਖਾਣਾ, ਮੁੜ ਕੇ ਇਹਨਾਂ ਨੂੰ ਸ਼ੈੱਡਾਂ 'ਚ ਤਾੜ ਦਿੱਤਾ ਜਾਣਾ। ਆਵਾਜ਼ ਆਉਂਦੀ ਬਾਬਿਓ, ਕਿੱਦਾਂ ਲੱਗਦੀ ਆ? ਇਹਨੂੰ ਕਹਿੰਦੇ ਆ ਵਲੌਗ ਬਣਾਉਣਾ, ਇਹਨੂੰ ਕਹਿੰਦੇ ਆ ਵੀਡੀਓ ਬਣਾਉਣੀ ਕੋਈ ਘੈਂਟ ਚੀਜ਼ ਦੀ, ਕੋਈ ਮਤਲਬ ਵੀ ਆ ਕਿਸਾਨਾਂ ਦਾ ਵਾ।
ਡੈਨਮਾਰਕ ਦੀਆਂ ਗਾਵਾਂ, ਹਾਲੈਂਡ ਦੀਆਂ ਗਾਵਾਂ, ਸਪੇਨ ਦੀਆਂ ਗਾਵਾਂ, ਇਟਲੀ ਦੀਆਂ ਗਾਵਾਂ ਸੁਣੀਆਂ ਹੋਣਗੀਆਂ, ਪਰ ਜਰਮਨ ਦੀਆਂ ਤੁਹਾਨੂੰ ਪਹਿਲੀ ਵਾਰ ਦਿਖਾਲਣ ਲੱਗੇ ਆਂ। ਤੇ ਸਿਸਟਮ ਚੈੱਕ ਕਰਿਓ, ਇੱਥੇ ਲਿਆਂਦਾ ਗਿਆ ਇਹਨਾਂ ਨੂੰ ਟਰੈਕਟਰਾਂ 'ਚ ਪਾ ਕੇ, ਟਰਾਲੀ ਜਿਹੀ 'ਚ ਪਾ ਕੇ, ਤੇ ਇੱਥੋਂ ਹੀ ਮੁੜ ਕੇ ਇਹਨਾਂ ਨੂੰ ਲੈ ਜਾਣਾ। ਤੇ ਆਹ ਪਾਣੀ ਵਾਲਾ ਟੈ ਕੈਨ ਲੱਗਾ ਵਾ, ਕੋਈ ਸਾਢੇ ਚਾਰ ਹਜ਼ਾਰ ਲੀਟਰ ਇਹ 'ਚ ਪਾਣੀ ਪੈਂਦਾ ਵਾ। ਇਹ ਟਰੈਕਟਰ ਦੇ ਪਿੱਛੇ ਪਾ ਕੇ ਲਿਆਂਦਾ ਗਿਆ। ਪੂਰਾ ਇੱਕ ਕਿਸਾਨ ਪਿੰਡ ਵਿੱਚ ਆਏ ਹਾਂ ਅਸੀਂ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਪਿੰਡ ਵਾਲੇ ਟਰੈਕਟਰ ਕਿੱਦਾਂ ਦੇ। ਮੈਂ ਫੇਰ ਆਪਣੇ ਭੈਣ ਭਰਾਵਾਂ ਨੂੰ ਕਹਾਂਗਾ ਕਿ ਪੇਜ ਨੂੰ ਲਾਈਕ ਫੋਲੋ ਕਰਿਓ। ਆ ਚਿਹਰਾ ਚੇਤਾ ਰੱਖਿਓ, ਪਰਨਾ ਪੱਕਾ ਹੀ ਬੱਝਾ ਹੁੰਦਾ ਸਿਰ ਤੇ। ਬਥੇਰਾ ਦੁੱਧ ਢੋਇਆ, ਬਥੇਰੇ ਡੰਗਰ ਨਵਾਲੇ ਆ, ਬਥੇਰੇ ਹੱਥਾਂ ਨਾਲ ਪੱਠੇ ਕੁਤਰੇ ਆ, ਚਰੀ ਬਰਸਣ ਦੂਜਾ ਤੀਜਾ। ਆ ਹੁਣ ਟੁੱਲ ਜਿਹਾ ਲੱਗ ਗਿਆ ਜਰਮਨ ਦਾ, ਤੇ ਕਿਰਪਾ ਹੀ ਕਰਤੀ ਲਾ ਲਓ ਕਿ ਕਿੱਦਾਂ ਹਨਾ। ਆ ਉਹਦਾ ਓਟ ਆਸਰਾ ਸਾਰਾ। ਤੇ ਆਹ ਵੇਖੋ ਕਿਸਾਨਾਂ ਦਾ tractor, John Deere tractor four by four, ਲੱਕੜਾਂ ਕੱਟੀਆਂ ਜਾ ਰਹੀਆਂ ਇਹਦੇ ਨਾਲ, ਚੁੱਕੀਆਂ ਜਾ ਰਹੀਆਂ। ਪਿੰਡਾਂ ਸਾਰੇ ਪਿੰਡ ਹੀ ਆ ਬਾਬੇ। ਉਹ ਵੇਖੋ, ਆਹ ਦੇਖੋ ਸ਼ੈੱਡ, ਲੱਕੜਾਂ ਇਕੱਠੀਆਂ ਕੀਤੀਆਂ। ਤੁਹਾਨੂੰ ਸਾਰਾ ਪਿੰਡ ਦਿਖਾਉਂਦੇ ਆ, ਪਿੰਡ ਦੀਆਂ ਮੜੀਆਂ ਆ ਚੱਲੀਆਂ। ਤੇ ਆਹ ਸੇਬਾਂ ਦੇ ਬੂਟੇ ਆ, ਵੇਖੋ ਉਧਰ ਸੇਬਾਂ ਦੇ ਬੂਟੇ ਆ। ਇਹੋ ਜਿਹੀ ਵੀਡੀਓ ਜਿਹੜੀ ਹੁੰਦੀ ਨਾ ਬਾਬਿਓ, ਜ਼ਰੂਰ ਉਹਨੂੰ ਲਾਈਕ ਕਰਿਆ ਕਰੋ। ਆਹ ਦੇਖੋ ਇੱਧਰ ਪਿੰਡ ਦੇ ਸਿਵੇ ਗੋਰੇ ਦਫਨਾਏ ਹੋਏ ਇਹਦੇ ਵਿੱਚ, ਆਹ ਕਬਰਾਂ ਦੇ ਫੁੱਲ ਲਾਏ ਅਗਲਿਆਂ ਨੇ ਆਪਣੇ ਚਾਹੁਣ ਵਾਲਿਆਂ ਦੇ। ਹੁਣ ਪਿੰਡ ਸ਼ੁਰੂ ਹੋ ਜਾਣਾ। ਪਿੰਡ ਪਿੰਡ ਦੀ ਮੈਂ ਤੁਹਾਨੂੰ ਵੀਡੀਓ ਜ਼ਰੂਰ ਦਿਖਾ ਲੂੰਗਾ ਕਿ ਪਿੰਡ ਵੇਖੋ ਕਿ ਆਪਣੇ ਪਿੰਡਾਂ ਵਿੱਚ ਇਹਨਾਂ 'ਚ ਕੀ ਫਰਕ ਆ। ਪੱਕੀਆਂ ਸੜਕਾਂ, ਬਿਜਲੀ ਆ ਰਹੀ ਆ, ਵੱਡੀਆਂ ਗੱਡੀਆਂ ਤੇ ਸੋਹਣੇ ਘਰ, ਤੇ ਤੁਹਾਨੂੰ ਕੋਈ ਜੀਅ ਪਰਿੰਦਾ ਬਾਹਰ ਨਹੀਂ ਨਜ਼ਰ ਆਊਗਾ। ਤੇ ਦੂਜੀ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਪਿੰਡ ਦੇ ਵਿੱਚ ਇੱਕ ਚਰਚ ਪੱਕੀ ਪੁਰਾਣੇ ਜ਼ਮਾਨੇ ਦੀ, ਟਰੈਕਟਰ ਘਰਾਂ 'ਚ ਖੜ੍ਹੇ। ਇਹ ਪਿੰਡ ਦਾ ਮਾਹੌਲ ਦਿਖਾ ਰਿਹਾ। ਤੇ ਆਹ ਦੇਖੋ ਇੱਧਰ। ਤੇ ਇਹ ਸਭ ਤੋਂ ਵੱਡੀ ਗੱਲ, ਕੋਈ ਪਿੰਡ 'ਚੋਂ ਦਰਖਤ ਨਹੀਂ ਅਗਲਿਆਂ ਵੱਢਿਆ। ਆਹ ਵੇਖੋ ਕੜੇ ਕੜੇ ਮੋਛਿਆਂ ਵਾਲੇ ਦਰਖਤ ਆ, ਨਹੀਂ ਵੱਢੇ ਅਗਲਿਆਂ। ਯਾਰ ਕੀ ਗੱਲ ਕਰਦੇ ਆ, ਖੁੱਲੀਆਂ ਹਵਾਵਾਂ, ਖੁੱਲੇ ਆਕਸੀਜਨ। ਆਹ ਪਿੰਡ ਦੀ ਚਰਚ ਵੇਖ ਲਓ, ਆਹ ਪਿੰਡ ਦੀ ਚਰਚ ਆ ਪੁਰਾਣੀ। ਸਾਡੇ ਤੇ ਪੁਰਾਣਾ ਗੁਰਦੁਆਰਾ ਜੇ ਨਾਲੇ ਕਹਿੰਦੇ ਵੀ ਗਰਾਈ ਇਕੱਠੀ ਕਰੋ, ਹੁਣ ਢਾਹ ਕੇ ਨਵਾਂ ਬਣਾ ਲਈਏ। ਇਤਿਹਾਸਕ ਕੋਈ ਚੀਜ਼ ਰਹਿਣ ਨਹੀਂ ਦਿੰਦੇ, ਇੱਦਾਂ ਦੀਆਂ ਚੀਜ਼ਾਂ ਰਹਿਣ ਤੇ ਵਧੀਆ। ਆਹ ਵੇਖੋ ਇਸ ਪਿੰਡ ਵਿੱਚ ਨਾ ਇੱਕ ਤਾਂ ਛੱਪੜ ਆ ਛੋਟਾ ਜਿਹਾ, ਤੇ ਇੱਕ ਉਹ ਨਲਕਾ ਲਾਇਆ ਆਲੇ ਦੁਆਲੇ ਉਹਦੇ, ਉਹ ਕੀਤੀ ਆ ਬਹਿਣ ਨੂੰ ਵਲਗਣ ਜੀ। ਤੇ ਹਰ ਪਿੰਡ ਵਿੱਚ ਇੱਕ ਚੀਜ਼ ਵੇਖੋ, ਪੱਥਰ ਲੱਗਾ ਹੁੰਦਾ, ਇਤਿਹਾਸ ਲਿਖਿਆ ਹੁੰਦਾ ਕਿੰਨਾ ਸਾਲ ਪੁਰਾਣਾ ਪਿੰਡ। ਤੇ ਇੱਕ ਆ ਟ੍ਰੇਨ ਦਾ ਗਾਡਰ ਜਿਹਾ ਹੁੰਦਾ। ਤੇ ਆਹ ਵੇਖੋ ਪੁਰਾਣਾ ਘਰ ਕਿੰਨੇ ਸੌ ਸਾਲ ਪੁਰਾਣਾ ਹੋਊ, ਜਿਹੜਾ ਮਿੱਟੀ ਤੇ ਲੱਕੜ ਦਾ ਬਣਿਆ, ਮਿੱਟੀ ਤੇ ਲੱਕੜ ਦਾ। ਜਰਮਨ ਭਾਵੇਂ ਲੱਖ ਵਾਰੀ ਤਰੱਕੀ ਕਰ ਗਿਆ, ਪਰ ਜਿਹੜੀਆਂ ਚੀਜ਼ਾਂ ਉਹਨਾਂ ਦੀਆਂ ਪੁਰਾਣੀਆਂ ਹੈਗੀਆਂ ਹੈਗੀਆਂ। ਆਹ ਵੇਖੋ ਜਰਮਨ ਦਾ ਝੰਡਾ ਲੱਗਾ, ਪੁਰਾਣੇ ਪੁਰਾਣੇ ਘਰ ਆ।
ਤੇ ਹੁਣ ਅਸੀਂ ਜੰਗਲਾਂ ਥਾਣੀ ਲੰਘਣਾ ਵਾ ਤੇ ਵੇਖੋ ਤੁਹਾਨੂੰ ਇਹ ਲੱਗੂਗਾ ਹੀ ਨਹੀਂ ਗਾ ਬਈ ਕਿੰਨਾ ਕੁ ਇਹ ਪੁਰਾ ਆਪਣੇ ਹੈਗਾ ਵਾ ਪਿੰਡ ਆ ਕਿ ਸ਼ਹਿਰ ਆ ਜਾਂ ਕੀ ਆ ਜਾਂ ਕਿੰਨਾ ਕੁ ਬੁਰਾ ਵਾ। ਆਓ ਵੇਖੋ, ਗੋਰੇ ਚਾਹੁੰਦੇ ਆ ਕਿ ਦੂਰ ਦੂਰ ਘਰ ਹੋਣ, ਜੰਗਲ ਜਿਹੇ 'ਚ ਘਰ ਹੋਣ, ਸਾਨੂੰ ਕੋਈ ਤੰਗ ਪਰੇਸ਼ਾਨ ਕਰਨ ਵਾਲਾ ਨਾ ਹੋਵੇ, ਖੁੱਲ੍ਹੀਆਂ ਹਵਾਵਾਂ ਆਉਣ, ਖੁੱਲ੍ਹੇ ਨਜ਼ਾਰੇ ਆਉਣ। ਤਾਂ ਸਾਰੇ ਵੇਖ ਲਓ ਘਰਾਂ ਵਿੱਚ ਗੈਸ ਵੀ ਜਾਂਦੀ ਆ, ਬਿਜਲੀ ਵੀ ਜਾਂਦੀ ਆ, ਤੇ ਹਰ ਘਰ ਦਾ ਨਾਂ, ਹਰ ਘਰ ਗਲੀ ਦਾ ਨੰਬਰ ਹੁੰਦਾ। ਆਹ ਵੇਖੋ, ਹੁਣ ਤੁਹਾਨੂੰ ਗਲੀ ਦਿਖਾਉਣਾ, ਆਹ ਗਲੀਆਂ ਲਿਖੀਆਂ ਹੋਈਆਂ, ਰੋਸਨ ਸਟਾਸੇ, ਦੂਜਾ ਫਲਾਣਾ ਵੈਦੂਰ ਸਟਾਸੇ। ਤੇ ਆਹ ਵੇਖੋ ਲਾਈਟਾਂ ਲੱਗੀਆਂ। ਹੁਣ ਅਸੀਂ ਬਿਲਕੁਲ ਫਿਰਨੀ ਤੇ ਲੰਘ ਚੁੱਕੇ ਹਾਂ, ਅਗਲੇ ਬੰਨੇ ਫੇਰ ਖੇਤ ਆ ਜਾਣੇ ਆ। ਅੱਠ ਕੇ ਦਸ ਪਿੰਡ ਲੰਘ ਕੇ ਮੈਂ ਜਾਣਾ ਆਪਣੀ ਜੋਬ 'ਤੇ। ਆਹ ਕਿਸਾਨ ਪ੍ਰੋਟੈਸਟ ਕੀਤਾ ਤੇ ਬੂਟ ਟੰਗੇ ਉਹਨਾਂ ਨੇ, ਨੋ ਫਾਰਮਰ ਨੋ ਫੂਡ, ਇੱਥੇ ਵੀ ਨਾਰੇ ਗੱਜੇ ਆ। ਲੱਖੇ ਸਿਧਾਣੇ ਹੁਣੀ ਇੱਥੇ ਵੀ ਰਹਿੰਦੇ ਆ ਗੋਰੇ ਜਿਹੜੇ ਆ। ਤੇ ਆਹ ਅਸੀਂ ਆ ਗਏ ਆ ਬਿਲਕੁਲ ਬਾਹਰ। ਤੇ ਆਓ ਵੇਖੋ ਸਾਰਾ ਜੰਗਲੀ ਜੰਗਲੀ ਏਰੀਆ ਵਾ, ਜਿੰਨਾ ਤੁਸੀਂ ਵੇਖੋਗੇ ਪੁਰਾਣੇ ਪੁਰਾਣੇ ਰੁੱਖ, ਗੱਲਾਂ ਬਾਤਾਂ ਪੂਰੀਆਂ ਘੈਂਟ ਆ। ਆਹ ਦੇਖਿਓ, ਇੱਕ ਕੰਬਾਈਨਾਂ ਫਿਰੀਆਂ ਹੋਈਆਂ, ਸਾਰਾ ਜਿੱਦਾਂ ਸਿਸਟਮ ਸੈੱਟ ਕੀਤਾ ਅਗਲਿਆਂ ਨੇ। ਆਹ ਦੇਖੋ, ਆਹ ਮੋੜ ਭਕਾਉੜ ਜੇ ਬੜੇ ਵਧੀਆ ਲੱਗਦੇ ਆ। ਇੱਧਰ ਇੱਧਰ ਆਹ ਜਿਹੜੇ ਨਾ ਆਹ ਘਾਹ ਇਹ ਗਾਵਾਂ ਦੇ ਚੁਗਣ ਨੂੰ ਰੱਖਿਆ, ਫੇਰ ਕਿਤੇ ਇਹਨਾਂ ਗਾਵਾਂ ਲਿਆ ਕੇ ਚਾਰਨੀਆਂ। ਅੱਜ ਦਾ ਵਲੌਗ, ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਤੇ ਹਾਂ, ਪੜ੍ਹੇ ਲਿਖੇ ਬੰਦਿਆਂ ਨੂੰ ਜਾਂ ਜਿਨ੍ਹਾਂ ਨੂੰ ਜ਼ਿਆਦਾ ਸ਼ੌਕੀਨ ਆ ਉਹਨਾਂ ਨੂੰ ਨਹੀਂ ਇਹ ਚੀਜ਼ ਚੰਗੀ ਲੱਗਣੀ, ਕਿਉਂਕਿ ਇਹ ਪੇਂਡੂ ਮਾਹੌਲ ਆ, ਪੇਂਡੂ ਵੀਡੀਓ ਆ, ਕਿਸਾਨਾਂ ਵਾਸਤੇ ਵੀਡੀਓ ਸੀ। ਇਸ ਚੀਜ਼ ਦਾ ਜੇ ਕੋਈ ਆਖੇ ਸੋਹਣਾ ਪਰਨਾ ਬੰਨ੍ਹਦਾ ਜਾਂ ਸੋਹਣੀ ਘੈਂਟ ਜਿਹੀ ਦਾੜ੍ਹੀ ਬਣਾ ਕੇ ਰੱਖਦਾ ਜਾਂ ਉਸ ਗੱਲ ਨਾਲ ਮੈਨੂੰ ਕੋਈ ਲੈਣ ਦੇਣ ਨਹੀਂ, ਅਸੀਂ ਪੇਂਡੂ ਜਿਹੇ ਹਾਂ। ਤੇ ਇਹੋ ਚੀਜ਼ਾਂ ਮੈਂ ਪਹਿਲਾਂ ਦਿਖਾ ਲਈਆਂ ਤੇ ਇਹੋ ਹੀ ਹੁਣ ਦਿਖਾ ਲੈਣੀਆਂ। ਆਓ ਦੇਖੋ ਗਾਵਾਂ ਫੇਰ ਆ ਗਈਆਂ ਕਿੰਨੀਆਂ ਹੀ। ਆਹ ਟੈਂਕਰ ਪਾਣੀ ਵਾਲਾ, ਬਸ ਇਹੋ ਹੀ ਕੋਈ ਚੱਲਣਾ ਖੇਤਾਂ ਦੇ ਵਿੱਚ ਸਾਰਾ। ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ।